ਸਿੱਖੀ ਅਸੂਲਾਂ ਮੁਤਾਬਕ ਜੂਝ ਕੇ ਮਰਨ ਵਾਲਾ ਤਾਂ ਮੰਨਿਆ ਜਾਂਦਾ ਹੈ। ਮਰਨ ਵਰਤ ਅਮੂਮਨ ਸਿੱਖੀ ਤੌਰ ਤਰੀਕੇ ਦੇ ਉਲਟ ਹੈ ਕਿ ਮਰਨ ਵਰਤ ਤੇ ਬਹਿ ਗਏ ਨੇ ਤੇ ਉਹਨਾਂ ਨੂੰ ਪੂਰੀ ਮੀਡੀਆ ਦੀ ਅਟੈਂਸ਼ਨ ਮਿਲ ਰਹੀ ਹੈ, ਪਬਲਿਕ ਦੀ ਅਟੈਂਸ਼ਨ ਮਿਲ ਰਹੀ ਹੈ। ਬਾਦਲ ਸਾਹਿਬ ਦੇ ਪਾਰਟੀ ਦਾ ਖਾਤਮਾ ਹੋਇਆ ਹੈ, ਉਹਦੇ ਮੁਤੱਲਕ ਔਰ ਉਸ ਤੋਂ ਬਾਅਦ ਕੀ ਹੋਣਾ ਚਾਹੀਦਾ, ਉਹਦੀ ਗੱਲਾਂ ਕੀਤੀਆਂ। ਸਾਨੂੰ ਫਿਕਰ ਹੈ ਕਿ ਅਕਾਲੀ ਦਲ ਦੀ ਸਹੀ ਸ਼ਕਲ ਦੇ ਵਿੱਚ ਅਕਾਲੀ ਦਲ ਦੁਬਾਰਾ ਮੂਹਰੇ ਆਵੇ। ਮੈਂ 100% ਸਹਿਮਤ ਹਾਂ ਤੇ ਸਾਨੂੰ ਸ਼ਰਮ ਆਉਂਦੀ ਹੈ ਕਿ ਸਾਡੀ ਇਹੋ ਜਿਹੀ ਸਿਰਮੌਰ ਸੰਸਥਾ ਹੈ, ਥਾਂ ਹੈ ਤੇ ਉਹਦਾ ਪ੍ਰਧਾਨ ਅਜਿਹੇ ਸੋਚ ਦਾ ਬਣਿਆ ਹੋਵੇ, ਸ਼ਰਮ ਵਾਲੀ ਬਾਤ ਹੈ।
ਸ਼੍ਰੋਮਣੀ ਅਕਾਲੀ ਦਲ 1920 ਵੱਲੋਂ ਅੱਜ ਵਿਚਾਰਾਂ ਨੂੰ ਲੈ ਕੇ ਗੋਸ਼ਟੀ ਕੀਤੀ ਜਾ ਰਹੀ ਹੈ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪਹਿਲਾਂ ਇੱਕ ਵਾਰ ਤਸਵੀਰਾਂ ਜ਼ਰੂਰ ਦਿਖਾਣ। ਇਹ ਕੁਰਾਲੀ ਦੇ ਖਾਲਸਾ ਸਕੂਲ ਦੇ ਗਰਾਊਂਡ ਦੀਆਂ, ਜਿੱਥੇ ਕਿ ਮੌਜੂਦਾ ਪੰਥਕ ਹਾਲਾਤਾਂ ਤੇ ਇੱਕ ਵਿਚਾਰ ਗੋਸ਼ਟੀ ਅਕਾਲੀ ਦਲ 1920 ਵੱਲੋਂ ਕੀਤੀ ਜਾ ਰਹੀ ਹੈ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਸਿੱਖ ਆਗੂ ਪਹੁੰਚੇ ਹੋਏ ਨੇ ਅਤੇ ਪੰਜ ਵਾਰ ਦੇ ਜੋ ਵਿਧਾਇਕ ਨੇ ਰਵੀ ਸਿੰਘ ਦੁਮਨਾ ਵੀ ਇੱਥੇ ਪੁੱਜੇ ਹੋਏ ਨੇ ਅਤੇ ਉਹ ਸੰਬੋਧਨ ਕਰਕੇ ਆਪਣੇ ਵਿਚਾਰ ਵੀ ਪੇਸ਼ ਕਰ ਰਹੇ ਨੇ ਅਤੇ ਉਹਨਾਂ ਇਹ ਵੀ ਗੱਲ ਆਖੀ ਹੈ ਕਿ ਹੁਣ ਸ਼੍ਰੋਮਣੀ ਅਕਾਲੀ ਦਲ 1920 ਕਾਫੀ ਜੋ ਮਜ਼ਬੂਤ ਵਿਖਾਈ ਦੇਵੇਗਾ। ਅਤੇ ਹੋਰ ਕੀ ਕੀ ਕਿਹਾ ਉਹਨਾਂ ਨੇ, ਜੋ ਮੌਜੂਦਾ ਹਾਲਾਤ ਚੱਲ ਰਹੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਮੌਜੂਦਾ ਪੰਥਕ ਹਾਲਾਤਾਂ ਤੇ ਅੱਜ ਵਿਚਾਰ ਗੋਸ਼ਟੀ ਕੀਤੀ ਗਈ ਹੈ, ਇਸ ਦੇ ਵਿੱਚ ਕੀ ਕੀ ਮੁੱਦੇ ਵਿਚਾਰੇ ਗਏ ਨੇ?
ਮੌਜੂਦਾ ਹਾਲਤ ਦੇ ਬਾਰੇ ਤਾਂ ਨਹੀਂ ਕੀਤੀ ਗਈ। ਸਾਡੀ ਤਾਂ ਕੇਵਲ ਤੇ ਕੇਵਲ ਜਿਹੜਾ ਬਾਦਲ ਸਾਹਿਬ ਦੇ ਪਾਰਟੀ ਦਾ ਖਾਤਮਾ ਹੋਇਆ ਹੈ, ਉਹਦੇ ਮੁਤੱਲਕ ਔਰ ਉਸ ਤੋਂ ਬਾਅਦ ਕੀ ਹੋਣਾ ਚਾਹੀਦਾ, ਉਹਦੀ ਗੱਲਾਂ ਕੀਤੀਆਂ। ਸਾਨੂੰ ਫਿਕਰ ਹੈ ਕਿ ਅਕਾਲੀ ਦਲ ਦੀ ਸਹੀ ਸ਼ਕਲ ਦੇ ਵਿੱਚ ਅਕਾਲੀ ਦਲ ਦੁਬਾਰਾ ਮੂਹਰੇ ਆਵੇ, ਉਹ ਕੇਵਲ ਪੰਜਾਬ ਦੀ ਸਿਆਸਤ ਤੱਕ ਮਹਦੂਦ ਨਾ ਰਹੇ।
ਸੁਖਬੀਰ ਬਾਦਲ ਦੀ ਸਜ਼ਾ ਪੂਰੀ ਹੋ ਚੁੱਕੀ ਹੈ ਜੀ, ਆਪਣੇ ਅਰਦਾਸ ਵੀ ਕਰਵਾ ਲਈ ਉਹਨਾਂ ਨੇ। ਹੁਣ ਜੋ ਅਸਤੀਫੇ ਅਜੇ ਤੱਕ ਨਹੀਂ ਦਿੱਤੇ, ਕੀ ਕਹਿਣਾ ਚਾਹੁੰਦੇ ਵੀ ਅਕਾਲ ਤਖਤ ਦਾ ਕਹਿਣਾ ਮੰਨਦੇ ਨਹੀਂ ਮੰਨਦੇ, ਇਹ ਕਿਵੇਂ?
ਇਹ ਹੁਣ ਉਹਨਾਂ ਦੀ ਪਾਰਟੀ ਦਾ ਤੇ ਅਕਾਲ ਤਖਤ ਦਾ ਸਵਾਲ ਹੈ, ਉਹਦੇ ਵਿੱਚ ਮੇਰੇ ਵਰਗਾ ਬੰਦਾ ਵਿੱਚ ਬੋਲੇ ਉਹ ਮੁਨਾਸਿਬ ਨਹੀਂ। ਇਹ ਤਾਂ ਲੋਕਾਂ ਨੇ ਰਿਜੈਕਟ ਕਰ ਦਿੱਤੇ ਹੋਏ ਨੇ ਕਾਕਾ, ਲੋਕ ਰਿਜੈਕਟ ਕਰ ਗਏ ਨੇ ਤੇ ਹੁਣ ਤਾਂ ਉਹਦੇ ਸੋਨੇ ਤੇ ਸੁਹਾਗਾ ਹੀ ਅਕਾਲ ਤਖਤ ਫੇਰਨ ਡਿਆ ਹੈ।
ਅਕਾਲ ਤਖਤ ਤੋਂ ਹੀ ਐਸਜੀਪੀਸੀ ਦੀ ਸਥਾਪਨਾ ਹੁੰਦੀ ਹੈ ਜੀ ਤੇ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਕਹੀ ਜਾਂਦੀ, ਉਹਦੇ ਹੀ ਪ੍ਰਧਾਨ ਲੇਡੀਜ਼ ਵਾਸਤੇ ਬਹੁਤ ਗਲਤ ਵਿਚਾਰਧਾਰਾ।
ਬਹੁਤ ਗਲਤ ਬੋਲਿਆ, ਬਹੁਤ ਗਲਤ ਬੋਲਿਆ। ਇਹੋ ਜਿਹੇ ਬੰਦੇ ਨੂੰ ਤਾਂ ਕਿਤੇ ਨੇੜੇ ਤੇੜੇ ਨਹੀਂ ਰੱਖਣਾ ਚਾਹੀਦਾ। ਇਹ ਤਾਂ ਬੰਦਾ ਯਾਨੀ ਮੈਂ ਤਾਂ ਇਹ ਹੈਰਾਨ ਹੈ। ਦੇਖੋ, ਇਹੋ ਜਿਹੇ ਸੋਚ ਦੇ ਬੰਦੇ ਸ਼ਾਇਦ ਹੋਰ ਵੀ ਹੋਣਗੇ, ਇਹਨਾਂ ਨੂੰ ਬਣਾਉਣ ਵਾਲਿਆਂ ਦੀ ਸਜ਼ਾ ਚਾਹੀਦੀ ਹੈ, ਜਿਨ੍ਹਾਂ ਨੇ ਇਹੋ ਜਿਹੇ ਬੰਦੇ ਦਾ ਅੱਗਾ ਪਿੱਛਾ ਬਗੈਰ ਵੇਖੇ ਬਣਾ ਦਿੱਤਾ। ਯਾਨੀ ਜਿਹੜਾ ਬੰਦਾ ਇੰਨੀ ਜ਼ਿੰਮੇਵਾਰ ਪੋਸਟ ਤੇ ਇਹੋ ਜਿਹੇ ਬੰਦੇ ਦਾ ਨਾਂ ਪੇਸ਼ ਕਰਦਾ ਹੈ, ਉਹਨੂੰ ਸਜ਼ਾ ਨਹੀਂ ਹੋਣੀ ਚਾਹੀਦੀ? ਉਹਨੇ ਬਗੈਰ ਸੋਚੇ ਸ਼੍ਰੋਮਣੀ ਕਮੇਟੀ ਦਾ ਇਹੋ ਜਿਹਾ ਬੰਦਾ ਬਣਾਤਾ।
ਕੱਲ ਜਦੋਂ ਮਹਿਲਾ ਕਮਿਸ਼ਨ ਦੇ ਪੇਸ਼ ਹੁੰਨੇ ਜਾ ਕੇ ਇਹ, ਫਿਰ ਐਸਜੀਪੀਸੀ ਦਾ ਪ੍ਰਧਾਨ ਪੇਸ਼ ਹੁੰਦਾ ਜੀ, ਕਿੱਡਾ ਮਾਣ ਮੱਤਾ ਇਤਿਹਾਸ ਆ ਜਿੱਥੇ ਪੰਡਿਤ ਜਵਾਹਰ ਲਾਲ ਨਹਿਰੂ ਵਰਗੇ ਪ੍ਰਧਾਨ ਅੱਗੇ ਹੱਥ ਜੋੜ ਕੇ ਖੜੇ ਹੋ ਜਾਂਦੇ ਸੀਗੇ, ਇਹ ਕਟਹਿਰੇ ਦੇ ਵਿੱਚ ਜਾ ਰਹੇ ਜੀ।
ਬਿਲਕੁਲ ਸਹੀ ਗੱਲ ਹੈ ਤੁਹਾਡੀ, ਮੈਂ 100% ਸਹਿਮਤ ਹਾਂ। ਤੇ ਸਾਨੂੰ ਸ਼ਰਮ ਆਉਂਦੀ ਹੈ ਕਿ ਸਾਡੀ ਇਹੋ ਜਿਹੀ ਸਿਰਮੌਰ ਸੰਸਥਾ ਹੈ, ਥਾਂ ਹੈ, ਤੇ ਉਹਦਾ ਪ੍ਰਧਾਨ ਅਜਿਹੇ ਸੋਚ ਦਾ ਬਣਿਆ ਹੋਵੇ, ਸ਼ਰਮ ਵਾਲੀ ਬਾਤ ਹੈ।
ਨਰਾਇਣ ਸਿੰਘ ਚੌੜਾ, ਜਿਨ੍ਹਾਂ ਨੇ ਸੁਖਬੀਰ ਸਿੰਘ ਬਾਦਲ ਤੇ ਅਟੈਕ ਕੀਤਾ ਸੀ, ਸੋ ਉਹਨਾਂ ਨੂੰ ਪੰਥ ਦੇ ਵਿੱਚੋਂ ਛੇਕਿਆ ਜਾ ਰਿਹਾ ਜੀ, ਕਿਵੇਂ ਦੇਖਦੇ ਹੋ ਇਹ ਕਾਰਵਾਈ ਨੂੰ?
ਜੀ, ਇਹ ਪਤਾ ਨਹੀਂ ਕਿ ਛੇਕਿਆ ਜਾ ਰਿਹਾ ਕਿ ਨਹੀਂ। ਦੇਖੋ,
ਨਹੀਂ ਨਹੀਂ, ਕੋਈ ਨਹੀਂ ਛੇਕਿਆ ਜਾ ਰਿਹਾ ਇਹ ਨਾ ਬਣਾ ਅਸੀਂ ਤਾਂ ਉਹਨੇ ਆਪਣਾ ਮਤਾ ਪਾਸ ਕਰਕੇ ਦਿੱਤਾ ਹੈ।
ਇਹ ਤਾਂ ਹੁਣ ਦੇਖਾਂਗੇ। ਹੋਣਾ ਤਾਂ ਇਹ ਹੈ ਜੋ ਸਜ਼ਾ ਮਿਲਣੀ ਹੈ ਉਹ ਅਕਾਲ ਤਖਤ ਵੱਲੋਂ ਤਾਂ ਜਦੋਂ ਮਿਲੇਗੀ ਮਿਲੇਗੀ। ਇਹ ਤਾਂ ਇੱਕ ਗੁਨਾਹ ਹੈ ਕਿਸੇ ਹੋਰ ਬੰਦੇ ਦੀ ਜਾਨ ਲੈਣੀ ਜਾਂ ਕੋਸ਼ਿਸ਼ ਵੀ ਕਰਨੀ। ਸੋ ਉਹ ਤਾਂ ਉਹਨੂੰ IPC act ਦੇ ਹੇਠਾਂ ਜੋ ਸਜ਼ਾ ਹੈ ਉਹੀ ਮਿਲੂਗੀ।
ਤੁਸੀਂ ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜੀ ਮਾਫੀ ਮੰਗੀ ਹੈ, ਉਹਨੂੰ ਕਿਵੇਂ ਦੇਖਦੇ ਹੋ, ਸਹੀ ਹੈ ਜਾਂ ਜਿਹੜੇ ਉਹਨਾਂ ਨੇ ਗੁਨਾਹ ਕਬੂਲ ਕੀਤੇ ਹੈ?
ਦੇਖੋ ਜੀ, ਉਹਨਾਂ ਨੂੰ ਕੀ ਹੋਰ ਚਾਰਾ ਕੀ ਸੀ? ਲੋਕਾਂ ਨੇ ਤਾਂ ਰਿਜੈਕਟ ਕਰ ਦਿੱਤਾ, ਪਿਓ ਨੂੰ ਵੀ ਤੇ ਪੁੱਤ ਨੂੰ ਵੀ। ਪ੍ਰਕਾਸ਼ ਸਿੰਘ ਦੇ ਗੁਜ਼ਰਨ ਜਾਣ ਤੋਂ ਪਹਿਲਾਂ ਉਹ ਆਪਣੇ ਹਲਕੇ ਵਿੱਚੋਂ MLA ਦੀ ਇਲੈਕਸ਼ਨ ਹਰਿਆ ਹੈ, ਇਹ ਵੀ ਹਰਿਆ ਹੈ। ਤੇ ਜਦੋਂ ਲੋਕ ਰਿਜੈਕਟ ਕਰਦੇ ਨੇ ਤੁਹਾਨੂੰ, ਤੇ ਅਕਾਲ ਤਖਤ ਨੇ ਤਾਂ ਫਾਲੋ ਅਪ ਹੀ ਕੀਤਾ। ਕੋਈ ਆਪਾਂ ਤਾਂ ਇਹ ਹੈ ਕਿ ਜਿਹੜੀ ਖਬਰ ਚ ਰੋਜ਼ ਆਉਂਦੀ ਹੈ ਉਹ ਸਾਨੂੰ ਲੱਗਦੀ ਹੈ ਕਿ ਬਈ ਉਹੀ ਗੱਲ ਹੈ, ਪਰ ਗੱਲ ਨੂੰ ਜਿਹੜਾ ਪਿਛੋਕੜ ਤਾਂ ਵੇਖੋ।
ਅੱਜ ਵਿਚਾਰਾਂ ਹੋਈਆਂ ਪੰਥਕ ਮੁੱਦਿਆਂ ਨੂੰ ਲੈ ਕੇ, 2027 ਦੇ ਵਿੱਚ ਚੋਣਾਂ ਆ ਰਹੀਆਂ, ਉਹਨਾਂ ਲਈ ਕੀ ਅਗਲੀ ਰਣਨੀਤੀ ਹੈ ਜੀ?
ਸਾਡੇ ਮੂਹਰੇ ਅੱਜ ਤੁਸੀਂ ਸੁਣਿਆ ਨਹੀਂ ਹੋਣਾ ਗੌਰ ਨਾਲ, ਸਾਡੇ ਮੂਹਰੇ ਨਾ 27 ਤੇ ਨਾ ਅਗਲੇ 5 ਜਾਂ 50 ਸਾਲ ਦੀ ਪੰਜਾਬ ਦੀ ਸਿਆਸਤ ਦਾ ਫਿਕਰ ਹੈ। ਸਾਨੂੰ ਫਿਕਰ ਹੈ ਸਿੱਖੀ ਦਾ, ਸਾਨੂੰ ਫਿਕਰ ਹੈ ਅਸਲੀ ਅਕਾਲੀ ਦਲ ਦੀ ਬਣਤਰ ਦਾ। ਉਹ ਗੱਲਾਂ ਹੋਈਆਂ।
ਸਰ, ਤੁਸੀਂ ਕਹਿ ਰਹੇ ਹੋ ਵੀ ਸ਼੍ਰੋਮਣੀ ਅਕਾਲੀ ਦਲ 1920 ਅਸਲ ਅਕਾਲੀ ਦਲ ਹੈ, ਸੁਖਬੀਰ ਬਾਦਲ ਕਹਿ ਰਹੇ ਹੈ ਅਕਾਲੀ ਦਲ ਸਾਡਾ ਅਕਾਲੀ ਦਲ ਹੈ ਜੀ।
ਨਹੀਂ, ਅਸੀਂ ਕਦੇ ਨਹੀਂ ਇਹ ਆਖਿਆ ਕਿ ਵੀ ਸਾਡਾ ਅਸਲੀ ਅਕਾਲੀ ਦਲ ਹੈ ਜਾਂ ਨਕਲੀ ਅਕਾਲੀ ਦਲ ਹੈ। ਅਸੀਂ ਅਕਾਲੀ ਦਲ ਦਾ ਨਾਂ 1920 ਕਿਉਂ ਰੱਖਿਆ, ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਕਿਉਂਕਿ ਆਮ ਤੌਰ ਤੇ ਜੇ ਅਸੀਂ ਖਾਲੀ ਕਹਿ ਦਿੰਦੇ ਜੀ ਅਕਾਲੀ ਦਲ, ਕਿਉਂਕਿ ਅਸੀਂ ਸ਼੍ਰੋਮਣੀ ਨਹੀਂ ਲਾਇਆ ਹੋਇਆ ਆਪਣੇ ਅਕਾਲੀ ਦਲ ਦੇ ਨਾਂ ਤੇ, ਜੇ ਅਸੀਂ ਕਹਿੰਦੇ ਅਕਾਲੀ ਦਲ ਤੇ ਅਗਲਿਆਂ ਨੇ ਮੇਰਾ ਨਾਂ ਲਾ ਦੇਣਾ ਸੀ, ਮੈਂ ਪ੍ਰਧਾਨ ਅਕਾਲੀ ਦਲ ਰਵਿੰਦਰ ਸਿੰਘ, ਜਿਵੇਂ ਅਕਾਲੀ ਦਲ ਸਿਮਰਨਜੀਤ ਸਿੰਘ ਮਾਨ ਕਹਿੰਦੇ ਨੇ। ਤੇ ਮੈਂ ਇਹ ਨਹੀਂ ਸੀ ਚਾਹੁੰਦਾ ਕਿ ਕਿਸੇ ਬੰਦੇ ਦੇ ਨਾਂ ਹੋਵੇ। ਸੋ ਮੈਂ ਚਾਹੁੰਦਾ ਸੀ ਕਿ ਅਕਾਲੀ ਦਲ ਸਾਡਾ ਉਹਨਾਂ ਆਦੇਸ਼ਾਂ ਤੇ ਹੋਵੇ, ਉਹਨਾਂ ਰੂਲਸ ਤੇ ਹੋਵੇ, ਉਹਨਾਂ ਨਿਸ਼ਾਨਿਆਂ ਤੇ ਹੋਵੇ ਜਦੋਂ 1920 ਦਾ ਬਣਿਆ ਸੀ, ਇਸ ਲਈ 1920 ਲਾਇਆ।
ਉਹਨੂੰ ਕੇਵਲ ਇਹ ਫਰਕ ਪਾਉਣ ਲਈ।
2 ਦਸੰਬਰ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲਾ ਆਉਂਦਾ ਜੀ, ਸਜ਼ਾ ਲੱਗਦੀ ਹੈ। ਉਸ ਸਮੇਂ ਤੋਂ ਹੀ ਗਿਆਨੀ ਹਰਪ੍ਰੀਤ ਸਿੰਘ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਆ, ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਅਕਾਲੀ ਦਲ ਤੇ ਵੀ ਇਲਜ਼ਾਮ ਆ ਰਹੇ ਆ ਕਿ ਹੁਣ ਇਹ ਪੰਥਕ ਟਕਰਾਓ ਨਹੀਂ ਕਿਹਾ ਜਾ ਸਕਦਾ?
ਇਹ ਗੱਲ ਥੋੜ੍ਹੀ ਜਿਹੀ ਗਹਿਰਾਈ ਦੇ ਵਿੱਚ ਦੇਖਣ ਦੀ ਲੋੜ ਹੈ ਔਰ ਇਹਦੀ ਪੜਤਾਲ ਹੋਣੀ ਚਾਹੀਦੀ ਹੈ ਕਿਸੇ ਸਿੱਖ ਆਰਗੇਨਾਈਜੇਸ਼ਨ ਵੱਲੋਂ। ਤੇ ਜੇ ਹੋਰ ਕੁਝ ਨਹੀਂ ਕਰੇ, ਕੋਈ ਨਹੀਂ ਕਰੇਗਾ ਤਾਂ ਅਸੀਂ ਕਰਾਂਗੇ। ਤੁਸੀਂ ਧਮਕਾ ਨਹੀਂ ਸਕਦੇ। ਇਹ ਸੰਸਥਾਵਾਂ ਅਸੀਂ ਉਹ ਬਣਾਈਆਂ ਨੇ ਤੇ ਜੇ ਅਸੀਂ ਉਹਨਾਂ ਦੇ ਖਿਲਾਫ ਅਸੀਂ ਐਕਸ਼ਨ ਲਈਏ ਕਿ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਤਖਤ ਦੇ ਜਥੇਦਾਰ ਹੈ ਸਾਡੇ ਮੁਲਾਜ਼ਮ ਹੋਣ, ਉਹ ਸਾਨੂੰ ਸਵੇਰੇ ਸ਼ਾਮ ਸਲਾਮਾਂ ਕਰਨ। ਉਹਨਾਂ ਦੀ ਵਿਲੱਖਣਤਾ, ਉਹਨਾਂ ਦੀ ਆਜ਼ਾਦੀ ਦੇ ਬਗੈਰ ਤਾਂ ਉਹ ਤਖਤ ਜਥੇਦਾਰ ਤਾਂ ਕਹਿਲਾ ਹੀ ਨਹੀਂ ਸਕਦੇ। ਸੋ ਇਹ ਜੋ ਜੇ ਹੋਇਆ ਤਾਂ ਗਲਤ ਹੋਇਆ।
ਠੀਕ
ਅਸੀਂ ਅੱਜ ਦਾ ਜੋ ਫੰਕਸ਼ਨ ਦੇ ਵਿੱਚ 1900 ਅਕਾਲੀ ਦਲ, ਅਕਾਲੀ ਦਲ 1920 ਔਰ ਹੋਰ ਜੋ ਜਥੇਬੰਦੀਆਂ ਅਕਾਲੀ ਦਲ ਦੇ ਨਾਂ ਤੇ ਹੋਰ ਕੰਮ ਕਰ ਰਹੀਆਂ ਨੇ, ਉਹਨਾਂ ਨੂੰ ਇਕੱਠਿਆਂ ਕਰਕੇ ਇੱਕ ਵੱਡਾ ਜਿਹੜਾ ਹੈ ਪੰਥਕ ਧੁਰਵ ਜਿਹੜਾ ਹੈ ਉਸ ਨੂੰ ਬਣਾਇਆ ਜਾਵੇ ਔਰ ਅਕਾਲ ਤਖਤ ਸਾਹਿਬ ਨੂੰ ਇਸ ਗੱਲ ਬਾਰੇ ਵਿੱਚ ਜਤਾਇਆ ਜਾਏ ਕਿ ਜੋ ਉਹ ਅਕਾਲੀ ਦਲ ਹੀ ਨਹੀਂ ਸਿਰਫ ਹੈਗਾ, ਉਹਦੀ ਏਕਤਾ, ਉਹਦੇ ਪੁਨਰਸਥਿਤੀ ਦੀ ਗੱਲ ਨਾ ਕਰੋ, ਸੋ ਪੰਥਕ ਏਕਤਾ ਜਿਹੜੀ ਹੈ, ਦੂਜੀਆਂ ਧਾਰਾਵਾਂ ਜਿਹੜੀਆਂ ਨੇ ਉਹਨਾਂ ਨੂੰ ਇਕੱਠਿਆਂ ਕਰਕੇ ਆਪਣੇ ਤੌਰ 'ਤੇ ਬੁਲਾ ਕੇ ਇੱਕ ਪੰਥ ਨੂੰ ਨਵੀਂ ਦਿਸ਼ਾ ਮਿਲ ਸਕੇ। ਜਿਵੇਂ ਭਾਈ ਸਾਹਿਬ ਨੇ ਕਿਹਾ, ਰਵੀ ਜੀ ਨੇ, ਕਿ ਇਸ ਵੇਲੇ ਲੋੜ ਬੜੀ ਗੰਭੀਰ ਹੈ ਕਿ ਜੇ ਅਕਾਲੀ ਦਲ ਬਾਦਲ ਖਤਮ ਹੋ ਗਿਆ ਤਾਂ ਮੁੜ ਕੇ ਇਹ ਦੁਬਾਰਾ ਆ ਕੇ ਉਸ ਸਟੇਜ 'ਤੇ ਨਾ ਆਵੇ ਜਿਸ ਸਟੇਜ 'ਤੇ ਸਾਨੂੰ ਫਿਰ ਇੱਕ ਹੋਰ 20 ਸਾਲ ਹੋਰ ਸੰਤਾਪ ਝੱਲਣਾ ਪਵੇ। ਸੋ ਸਾਡੀ ਬੇਨਤੀ ਹੈ ਕਿ ਸਾਰਿਆਂ ਨੇ ਅਸੀਂ ਪੰਥਕ ਜੋ ਇਕੱਠ ਕੀਤਾ, ਰਾਜਨੀਤੀ ਬੜਾ ਸਪਸ਼ਟ ਹੈ ਕਿ ਇੱਕ ਨਵੀਂ ਰਾਜਨੀਤੀ, ਇੱਕ ਬਦਲਵੀਂ ਜਥੇਬੰਦੀ ਔਰ ਜਿਵੇਂ ਪੰਜ ਪ੍ਰਧਾਨੀ ਸਿਸਟਮ ਜੋ ਪੰਜ ਪਿਆਰਿਆਂ ਦਾ ਸਾਡੇ ਸਾਹਮਣੇ ਹੈ ਸਿਧਾਂਤ ਹੈਗੇ ਆ, ਉਹਦੇ ਮੁਤਾਬਕ ਪੰਥਕ ਪੰਚਾਇਤ ਬਣਾਈ ਜਾਵੇ ਔਰ ਉਸ ਦਾ ਇੱਕ ਕਨਵੀਨਰ ਬਣਾ ਕੇ ਸਾਰੇ ਭਰਤੀ ਕੀਤੀ ਜਾਏ ਇੱਕ ਨਵੇਂ ਅਕਾਲੀ ਦਲ ਦੀ ਨਵੀਂ ਸੰਸਥਾ ਦੀ, ਤਾਂ ਕਿ ਇੱਕ ਨਵਾਂ ਜੋ ਦਿਸ਼ਾ ਹੈ ਜੋ ਕਿ ਇਸ ਵੇਲੇ ਪੰਥ ਚਾਹੁੰਦਾ ਹੈ ਉਹ ਦਿੱਤੀ ਜਾ ਸਕੇ।
ਉਹ ਆਇਆ ਜਾਵੇ। ਨਵੇਂ ਅਕਾਲੀ ਦਲ ਦੀ ਸਥਾਪਨਾ।
ਇਹ ਅਸਲ ਬੜਾ ਗੰਭੀਰ ਸਮਾਂ ਹੈ, ਗੰਭੀਰ ਸਮੇਂ 'ਚ ਆਪੇ ਆ ਕੇ ਇਸ ਬੜਾ ਰੋਲ ਅਦਾ ਕਰ ਸਕਦੇ ਹਾਂ। ਇਸ ਵਾਸਤੇ ਸਾਰੇ ਜਿਹੜੇ
ਇਸੇ ਤਰੀਕੇ ਨਾਲ ਨਾ
ਹਾਂਜੀ,
ਵਿਦਵਾਨ ਨੇ
ਇਹਦੇ 'ਚ ਇਹ ਦੇਖਣ ਵਾਲੀ ਗੱਲ ਇਹ ਹੈ, ਜਿਹੜੀ ਗੱਲ ਮੈਂ ਬੋਲਦੇ ਹੋਏ ਵੀ ਗੱਲ ਕਹੀ ਸੀ ਕਿ ਪਹਿਲੇ ਤਾਂ ਅਸੀਂ ਕਲੀਅਰ ਹੋਈਏ ਕਿ ਅਕਾਲੀ ਦਲ ਦਾ ਮੰਤਵ ਕੀ ਹੋਣਾ ਚਾਹੀਦਾ,
ਜੀ,
ਠੀਕ ਹੈ।
ਕਿ ਕੇਵਲ ਤੇ ਕੇਵਲ ਪੰਜਾਬੀ ਸੂਬੇ ਦੇ ਉੱਤੇ ਰਾਜ ਕਰਨ ਦਾ ਮੰਤਵ ਹੈ ਕਿ ਸਿੱਖਾਂ ਦੀ ਨੁਮਾਇੰਦਾ ਜਮਾਤ ਬਣ ਕੇ ਕਿ ਤੁਸੀਂ ਇਹ ਜਮਾਤ ਨੂੰ ਬਣਾਉਣਾ ਚਾਹੁੰਦੇ ਹੋ। ਸੋ ਇਹ ਗੱਲ ਦੇ ਉੱਤੇ ਵੀ ਅਜੇ ਬਹਿਸੋ ਬਹਿਸੀ ਹੋਣਾ, ਇਹ ਕਲੀਅਰ ਹੋਣਾ ਜ਼ਰੂਰੀ ਹੈ।
ਨੇਚਰਲੀ ਸਪਸ਼ਟ ਹੈ, ਹੁਣ ਬਹਿਸ ਗੱਲ ਹੋਏਗੀ, ਬਦਬਾਦ ਚੱਲੇਗਾ। ਆਪਣਾ ਏਜੰਡਾ ਕੀ ਹੈ, ਪੰਥਕ ਏਜੰਡਾ ਕੀ ਹੈ,
ਮੈਨੂੰ ਇਹ ਇੱਕ ਮਿੰਟ ਦੇ ਉੱਤੇ ਇਹਦਾ ਫੈਸਲਾ ਨਹੀਂ ਕੀਤਾ ਜਾ ਸਕਦਾ। ਇਹ ਗੱਲਬਾਤ ਕਰਕੇ ਸਲਾਹ ਲੈ ਕੇ ਫੇਰ ਹੀ ਹੋ ਸਕਦਾ। ਇਹ ਪਹਿਲੀ ਮੀਟਿੰਗ ਹੈ, ਇਹਦੇ ਬਾਅਦ ਅਸੀਂ ਕੋਈ 20 ਮੀਟਿੰਗਾਂ ਸਾਰੇ ਪੰਜਾਬ ਦੇ ਵਿੱਚ
ਸਾਡਾ ਮੁੱਦੇ ਵੱਖਰੇ ਕਰਦੇ ਨੇ।
ਜ਼ਿਲ੍ਹੇਵਾਰ ਮੀਟਿੰਗਾਂ ਹੋਣਗੀਆਂ
ਅਸੀਂ ਕਰਾਂਗੇ।
ਮੁੱਦਿਆਂ ਤੇ
ਜੀ ਸਾਰੀਆਂ।
ਜੇ ਹੋ ਸਕੇ ਅਸੀਂ ਬਾਹਰਲੇ ਮੁਲਕਾਂ ਦੇ ਵਿੱਚ ਵੀ ਇਹੋ ਜਿਹੀਆਂ ਮੀਟਿੰਗਾਂ ਕਰਾਂਗੇ ਜਿੱਥੇ ਸਿੱਖ ਵਸਦੇ ਨੇ।
Thank you.
ਕਿਤੇ ਸਿੱਖ ਵਾਸਤੇ।
ਖੇਤੀ ਕਾਨੂੰਨ ਲਾਗੂ ਹੋ ਰਹੇ ਜੀ, ਡੱਲੇਵਾਲ ਸਾਹਿਬ ਬੈਠੇ ਆ, ਕੀ ਕਹਿਣਾ ਚਾਹੁੰਦੇ ਹੋ?
ਡੱਲੇਵਾਲ ਜੀ ਬੈਠੇ ਆ ਨਾ ਆਪਣੇ ਮਨ ਵਰਤ ਤੇ ਕੀ ਕਹਿਣਾ ਚਾਹੁੰਦੇ?
ਖਰੜਾ ਨਵਾਂ ਆਇਆ ਹੈਗਾ।
ਦੇਖੋ, ਉਹ ਕਿਸਾਨਾਂ ਨਾਲ ਧੱਕਾ ਹੋ ਰਿਹਾ ਹੈ ਤੇ ਦਿੱਲੀ ਵਾਲਿਆਂ ਨੂੰ ਤਾਂ ਉਹਨਾਂ ਦੀ ਗੱਲ ਸੁਣਨ ਦਾ ਵੀ ਵਕਤ ਦੇਣ ਦਾ ਉਹ ਇਨਕਾਰ ਕਰਦੇ ਨੇ। ਉਹ ਚਾਹੀਦਾ ਹੈ ਉਹਨਾਂ ਨੂੰ ਇਹ ਗੱਲ ਨੂੰ ਮੁਕਾਉਣ। ਕੋਈ ਵੀ ਮੁਲਕ ਜਿੰਨੇ ਚਿਰ ਤੱਕ ਉਹਨਾਂ ਦੇ ਜਿਹੜੀਆਂ ਗੋਦਾਮ ਹੈ ਉਹ ਰੋਟੀ ਦੇ ਭਰੇ ਨਾ ਹੋਣ, ਉਹ ਕਾਮਯਾਬ ਨਹੀਂ ਹੋ ਸਕਦੇ।
ਕਿਸਾਨ ਆਗੂ
ਬੜੀ ਅਫਸੋਸ ਵਾਲੀ ਗੱਲ ਹੈ, ਇੱਕ ਪਾਸੇ ਆ ਹੈ ਤੇ ਦੂਜੇ ਪਾਸੇ ਹਿੰਦੁਸਤਾਨ ਤੇ ਅੱਜ ਵੀ ਲੋਕ ਭੁੱਖੇ ਮਰ ਰਹੇ ਨੇ। ਇਹ ਪ੍ਰਧਾਨ ਮੰਤਰੀ ਨੂੰ ਤੇ ਉਹਦੇ ਵਜ਼ੀਰਾਂ ਨੂੰ ਸੋਚਣਾ ਚਾਹੀਦਾ, ਇਹ ਵਿਚਾਰ ਕਰਨ ਇਸ ਬਾਰੇ।
ਡੱਲੇਵਾਲ ਸਾਹਿਬ ਦਾ ਸੰਘਰਸ਼
ਮਰਨ ਵਰਤ ਤੇ ਬੈਠੇ ਜੀ, ਕੀ ਅੱਗੋਂ ਨੂੰ ਐ ਬੈਠਣਾ ਚਾਹੀਦਾ?
ਦੇਖੋ ਦੇਖੋ, ਮਰਨ ਵਰਤ ਦੇ ਉੱਤੇ ਤਾਂ ਮਾਸਟਰ ਤਾਰਾ ਸਿੰਘ ਵੀ ਬਹਿ ਗਏ ਸੀ ਤੇ ਉਹਨੂੰ ਕਿਸੇ ਨੇ ਚੰਗਾ ਨਹੀਂ ਸੀ ਸਮਝਿਆ। ਸਿੱਖੀ ਅਸੂਲਾਂ ਮੁਤਾਬਕ ਜੂਝ ਕੇ ਮਰਨ ਵਾਲਾ ਤਾਂ ਮੰਨਿਆ ਜਾਂਦਾ ਹੈ। ਮਰਨ ਵਰਤ ਅਮੂਮਨ ਸਿੱਖੀ ਤੌਰ ਤਰੀਕੇ ਦੇ ਉਲਟ ਹੈ।
ਕੈਂਸਰ ਦਾ ਪੀੜਤ ਹੈ ਜੀ ਡੱਲੇਵਾਲ।
ਲੇਕਿਨ ਇਹ ਜ਼ਰੂਰ ਹੈ ਕਿ ਮਰਨ ਵਰਤ ਤੇ ਬਹਿ ਗਏ ਨੇ ਤੇ ਉਹਨਾਂ ਨੂੰ ਪੂਰੀ ਮੀਡੀਆ ਦੀ ਅਟੈਂਸ਼ਨ ਮਿਲ ਰਹੀ ਹੈ, ਪਬਲਿਕ ਦੀ ਅਟੈਂਸ਼ਨ ਮਿਲ ਰਹੀ ਹੈ।
Thank you.